ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ ਸੀ ਜਮਨੀ ਜੀ ਸਾਡੇ ਕਾਂਗਰਸ ਦੀ ਸ਼ਾਨ ਜਿਨ੍ਹਾਂ ਨੇ ਥੋੜਾ ਸਮਾਂ ਸਾਡੇ ਤੋਂ ਮੁੱਖ ਮੋੜ ਲਿਆ ਸੀ ਇਦਾਂ ਲੱਗਦਾ ਸੀ ਜਿਦਾ ਕਾਂਗਰਸ ਹਿਸ਼ਾਰਪੁਰ ਦੇ ਵਿੱਚ ਕੋਈ ਸਿਰ ਤੇ ਸਾਈਂ ਰਿਹਾ ਹੀ ਨਹੀਂ ਰੋਣਾ ਸਾਹਿਬ ਤੁਸੀਂ ਆ ਗਏ ਹੋ ਇਹਨਾਂ ਚੋਰਾਂ ਨੂੰ ਤਾਂ ਭਜਾਵਾਂਗੇ ਇਹ ਸਾਰੇ ਲੀਡਰ ਪੰਜਾਬ ਦੀਆਂ ਗੱਲਾਂ ਕਰਦੇ ਸੀ ਮੈਂ ਪੰਜਾਬ ਦੀਆਂ ਨਹੀਂ ਕਰਦਾ ਮੈਂ ਹਿਸ਼ਾਰਪੁਰ ਦੀ ਗੱਲ ਕਰਦਾ ਕਿ ਹਿਸ਼ਾਰਪੁਰ ਦੇ ਵਿੱਚ ਇੱਕ ਵਾਰ 40 40 50 50 ਚੋਰੀਆਂ ਹੋਈਆਂ ਜਿਹੜੀਆਂ ਕਿ ਅੱਜ ਤੱਕ ਟ੍ਰੇਸ ਨਹੀਂ ਹੋਈਆਂ ਔਰ ਇਹ ਹਾਲਾਤ ਹੋ ਗਏ ਆ ਕਿ ਜੇ ਕੇ ਦੀ ਚੈਨੀ ਲਿਖਦੀ ਆ ਬਾਲੀ ਲਿਖੀ ਉਹ ਥਾਣੇ ਜਾਂਦੇ ਨੇ ਉਹਨਾਂ ਨੂੰ ਪਤਾ ਮਿਲਣਾ ਹੀ ਨਹੀਂ ਕਿਉਂਕਿ ਇਹ ਤੇ ਛੇੜੀਆਂ ਦੇ ਖਿਲਾਫ ਤੇ ਚੋਰਾਂ ਦੇ ਖਿਲਾਫ ਸਰੀਰ ਬੰਦਾ ਗਵਾਹੀ ਨਹੀਂ ਦੇ ਸਕਦਾ ਕਰਪਸ਼ਨ ਮੰਤਰੀ ਦਾ ਸਾਰਾ ਟੱਬਰ ਲੈ ਰਿਆ ਟਰੋੜਾ ਸਾਹਿਬ ਜਦੋਂ ਸਰਕਾਰ ਆ ਗਈ ਹੁਣ ਤਾਂ ਤੁਸੀਂ ਵੀ ਜੇਲ੍ਹ ਯਾਤਰਾ ਕਰਿਆ ਹੈ ਜੇਲ੍ਹ ਦਾ ਡਰ ਹੁੰਦਾ ਉਹ ਵੀ ਆਪਾਂ ਵੀ ਕਰਿਆ ਆਏ ਆ ਕੋਈ ਗੱਲ ਨਹੀਂ ਤਕੜੇ ਓਵਰ ਨੂੰ ਧੋਣੋ ਫੜਫੜ ਕੇ ਅੰਦਰ ਦੇਣਾ ਇਹ ਚਾਹਣਗੇ ਨਹੀਂ ਕਿ ਤੇ ਚਿੰਤਾ ਨਾ ਕਰੋ ਇਹ ਕੰਮ ਕੀ ਕਰਦੇ ਆ ਕਿ ਜਿਹਦੇ ਨਾਲ ਮੜਾਜਾ ਦੀ ਕਾਂਗਰਸੀ ਕੋ ਅਟੈਚ ਹੁੰਦਾ ਐਸਐਸਪੀ ਨੂੰ ਫੋਨ ਕਰਦੇ ਆ ਕਿ ਸੀਐਸਟਾ ਫੜ ਕੇ ਲੈ ਆਵੇ ਐਸਐਸਪੀ ਸਾਹਿਬ ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹਨਾ ਸੀਐਸਟਾ ਦੇ ਚੰਗੇ ਕੰਮਾਂ ਨੂੰ ਲਾਓ ਆ ਲੁਕਾ ਖੋਹਾਂ ਦੇ ਕੰਮਾਂ ਨੂੰ ਲਾਓ ਚੋਰਾਂ ਨੂੰ ਫੜਨ ਨੂੰ ਲਾਓ ਕਾਂਗਰਸੀਆਂ ਨੂੰ ਫੜਨ ਨੂੰ ਨਾ ਲਾਓ ਤੁਸੀਂ ਇਹ ਪੋਪਰ ਦਾ ਬੁੱਟਾ ਆ ਪੰਜ ਸਾਲ ਚ ਪੈਦਾ ਹੋਇਆ ਪੰਜ ਵੱਢ ਕੇ ਇਹਨੂੰ ਲਾਂਬੇ ਮਾਰਨਾ ਹੀ ਰਹਿ ਗਿਆ 25 ਸਾਲ ਇਹਦਾ ਉਹ ਹਾਲ ਕਰਾਂਗੇ ਧੋਣੋ ਫੜ ਫੜ ਕੇ ਦੋ ਤਿੰਨ ਮਹੀਨੇ ਛੁੱਟੀ ਲਾਵਾਂਗੇ ਰੋੜਾ ਸਾਹਿਬ ਕਿਉਂਕਿ ਰੋੜਾ ਸਾਹਿਬ ਨੇ ਮੰਤਰੀ ਵੀ ਬਣ ਜਾਣਾ ਸਰਕਾਰ ਇਹਨਾਂ ਸਾਰੇ ਕਬਰ ਨੂੰ ਤੋੜਨਾ ਫੜ ਫੜ ਕੇ ਕੋ ਬਦਲੇ ਲਾਵਾਂਗੇ ਜਿੰਨ ਤੱਕ ਕਰੋ ਕਦੀ ਕਿਹਦਾ ਘਟ ਬਣ ਜਾਂਦਾ ਕਿੱਡੇ ਹਾਲਾਤ ਮਾੜੇ ਆ ਪਿਛਲੀ ਵਾਰੀ ਮੈਂ ਬਹੁਸਾਲਾਂ ਦਾ ਸ਼ਰਮ ਸ਼ਰਤੀਨਾ ਮੈਂਬਰ ਬਣਿਆ ਪ੍ਰਧਾਨ ਬਣਿਆ ਉੱਥੇ ਪੁਲਿਸ ਦੇ 20 ਬੰਦੇ ਭੇਜੇ ਗਏ ਗਿੰਟੀ ਨੇ ਪ੍ਰਧਾਨਾ ਨੂੰ ਅੰਦਰ ਬਾੜ ਕੇ ਕੁੱਟ ਕੇ ਪ੍ਰਧਾਨ ਬਣ ਗਿਆ ਇੰਨੀ ਇਹਨਾਂ ਦੀ ਮਾੜੀ ਹਾਲਾਤ ਆ ਮੈਂ ਮੰਤਰੀ ਜੀ ਦਾ ਨਾਮ ਲੈ ਕੇ ਕਹਿੰਦਾ ਜਿੰਪਾ ਜੀ ਤਕੜੇ ਹੋ ਜਾਓ ਉੰਨੀ ਕਿ ਦੁਸ਼ਮਣ ਹੀ ਰੱਖੇ ਜਿੰਨੀ ਤੁਹਾਡੀਆਂ ਲੱਤਾਂ ਚੱਲ ਲੈਣ ਸਾਡੇ ਤੋਂ ਕੋਈ ਨਹੀਂ ਪਿੱਛੇ ਹਟਦਾ ਜੰਮੀਆ ਪਰਦੇ ਚੱਲਦੀ ਹੈ ਦੋ ਹੋਰ ਕਰਾ ਦੂਗੇ ਕੋਈ ਫੋਲਸ ਨਹੀਂ ਕਿਸੇ ਨੇ 26 ਚ ਰਿਟਾਇਰ ਹੋਣਾ ਕਿਵੇਂ 27 ਹੋ ਜੇ ਨਾ ਜਾਨ ਨਹੀਂ ਦੇਣਾ ਮੈਂ ਕਹਿੰਦੇ ਤੁਸੀਂ ਚਿੰਤਾ ਨਾ ਕਰੋ ਮੈਂ ਰਹਿਣਾ ਵੀ ਕਾਂਗਰਸੀਆਂ ਨੇ ਤਾਂ ਮੂੰਹ ਛੱਡਣਾ ਵੀ ਉਹਦੀ ਜਾਨ ਵੀ ਦੇਣਾ ਕਿਤੇ ਮੈਂ ਤੁਸੀਂ ਤਾਂ ਟੱਪ ਟੱਪ ਕੇ ਇੱਧਰ ਚੱਲ ਗਏ ਮੰਤਰੀ ਬਣ ਗਏ ਚਿੰਤਾ ਨਾ ਕਰੋ ਨਾਂ ਵੀ ਕੋਈ ਬਣਾਗੇ ਲੇਕਿਨ ਕਾਂਗਰਸ ਨੂੰ ਖੜੇ ਕਰਨ ਲਈ ਜਿਹੜੇ ਮੈਂ ਰੋੜਾ ਜੀ ਨੂੰ ਬੇਨਤੀ ਕਰਦਾ ਕਿ ਪਾਲਿਸੀ ਬਣਾਇਓ ਸਰਕਾਰਾਂ ਫੜਦੀਆਂ ਪੈਸੇ ਲੈਣ ਵਾਲੇ ਮੈਂ ਬੇਨਤੀ ਕਰੂੰਗਾ ਉਸੇ ਪ੍ਰਸਾਦ ਵਿੱਚ ਪਾਸ ਕਰੋ ਪੈਸੇ ਦੇਣ ਵਾਲੇ ਨੂੰ ਫੜਿਓ ਦੋਵੇਂ ਥੱਪੜ ਪੈਣਾ ਸਾਹਮਣੇ ਦਾ ਜਨਾ ਸੀ ਇੰਨੇ ਨੇ ਪੈਸੇ ਦੇ ਭਾਰ ਨੂੰ ਦਿੱਤੇ ਇੰਨੇ ਦੀ ਬੋਟੀ ਨੂੰ ਦਿੱਤੇ ਇੰਨੇ ਦੇ ਭ ਉਹੀ ਬੰਦੇ ਕੇ ਪਰਚੇ ਦਰਜ ਕਰਾ ਕੇ ਇਹਨਾਂ ਨੂੰ ਤੱਕ ਦੇਣਾ ਬੰਦਰ ਦੀ ਚਿੰਤਾ ਨਾ ਕਰੋ ਇਹਨੂੰ ਕੋ ਤੱਕਾ ਕਰ ਲੋ ਜਿੰਨਾ ਕਰਦੇ ਕਾਂਗਰਸ ਨੂੰ ਤਕੜੇ ਹੋ ਜਾਓ ਹੁਣ ਤਾਂ ਰੋੜਾ ਸਾਹਿਬ ਆਗੇ ਪਹਿਲਾਂ ਤਾਂ ਚਲੋ ਕਾਂਗਰਸੀ ਵੀ ਕਹੀ ਸੀ ਕਿ ਕਾਂਗਰਸੀ ਨੂੰ ਮਾਰ ਦੇ ਸੀਗੇ ਹੁਣ ਤਾਂ ਰੋੜਾ ਸਾਹਿਬ ਆਗੇ ਚੱਕਦਾ ਕੇ ਪਟਿਆਲਾ ਦੀ ਚਿੰਤਾ ਨਾ ਕਰੋ ਧਰਨਾ ਤੁਸੀਂ 2000 ਬੰਦਾ ਕੇ ਨੇ 10000 ਇਕੱਠਾ ਕਰ ਦਾਂਗੇ ਮੈਂ ਕਾਂਗਰਸ ਦੇ ਵਿਰੋਧ ਦੇ باوجود ਵੀ 20000 ਬੰਦੇ ਦਾ ਧਰਨਾ ਲਾ ਕੇ ਕੋਈ ਧਰਨਾ ਲਾਤੀ ਸਾਰਿਆਂ ਦੀ ਜਦੋਂ ਤੁਸੀਂ ਸਾਡੇ ਨਾਲ ਹੋਗੇ ਮੈਨੂੰ ਪੰਜਾਬ ਨੂੰ ਲੱਗ ਰਿਹਾ ਹੁੰਦਾ ਉਹਦੀ ਚਿੰਤਾ ਨਾ ਕਰੋ